ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀਰ ਬਲਵਿੰਦਰ ਸਿੰਘ ਸ਼ੇਰਗਿੱਲ, ਜਰਨਲਿਸਟ, ਪੱਤਰਕਾਰ ਭਰਾ, ਸਾਰਿਆਂ ਵੀਰਾਂ ਦਾ ਜੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਤੇ ਅਕਸਰ ਹੀ ਵੀਰੋ ਮੈਂ ਬਲਵਿੰਦਰ ਸਿੰਘ ਸ਼ੇਰਗਿੱਲ ਪ੍ਰੋਫਾਈਲ ਪੇਜ ਤੋਂ ਤੁਹਾਡੇ ਨਾਲ ਰਾਬਤਾ ਕਾਇਮ ਰੱਖਦਾ ਹਾਂ। ਸਮਾਂ ਜਿਸ ਤਰ੍ਹਾਂ ਮੇਰਾ ਆ, ਤੁਹਾਡਾ ਭਰਾਓ, ਸਾਰਿਆਂ ਦੇ ਕੋਲ ਬਹੁਤ ਘੱਟ ਆ ਤੇ ਸੀਮਤ ਹੈ। ਫਿਰ ਵੀ ਸਮੇਂ ਦੇ ਵਿੱਚ ਆਪਣਾ ਸਮਾਂ ਕੱਢ ਕੇ ਜੇ ਦੋ ਚਾਰ ਮਿੰਟ ਅਸੀਂ ਸਮਾਜ ਲਈ ਜਾਂ ਸਮਾਜ ਦੇ ਕੰਮਾਂ ਲਈ ਜੇ ਦਿੰਦੇ ਹਾਂ ਤੇ ਮੇਰੇ ਹਿਸਾਬ ਨਾਲ ਇਹਦੇ ਵਿੱਚ ਸ਼ੱਕ ਕੋਈ ਨਹੀਂ ਆ। ਇਹ ਵੀ ਇੱਕ ਸਾਡੀ ਦੇਸ਼ ਸੇਵਾ ਹੋ ਸਕਦੀ ਆ, ਦੇਸ਼ ਭਗਤੀ ਹੋ ਸਕਦੀ ਆ ਆਪਣੇ ਸਮਾਜ ਲਈ ਤੇ ਪੂਰੀ ਕਾਇਨਾਤ ਲਈ। ਜੋ ਵੀ ਮਹਾਂਪੁਰਸ਼ਾਂ ਨੇ ਸਾਡੇ ਲਈ, ਜਿਹੜੇ ਜਿਹੜੇ ਮਹਾਂਪੁਰਸ਼ਾਂ ਨੇ ਸਾਡੇ ਲਈ, ਸਾਡੇ ਸਮਾਜ ਲਈ, ਪੂਰੀ ਦੁਨੀਆ ਲਈ, ਪੂਰੀ ਕਾਇਨਾਤ ਲਈ ਜੋ ਕੀਤਾ, ਉਹ ਕਾਬਿਲੇ ਤਾਰੀਫ ਤੇ ਹੈ। ਉਹ ਨਮਨ ਦੇ ਨਮਨ ਵੀ ਕਰਦੇ ਹਾਂ ਉਹਨਾਂ ਦੇ ਕੰਮਾਂ ਨੂੰ, ਨਮਸਕਾਰ ਵੀ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਲਈ ਜੋ ਕੀਤਾ ਜਾਂ ਉਹ ਜੋ ਸਾਡੇ ਲਈ ਛੱਡ ਕੇ ਗਏ, ਉਸ ਪੂੰਜੀ ਨੂੰ, ਉਸ ਜਾਇਦਾਦ ਨੂੰ, ਉਸ ਮਲਕੀਅਤ ਨੂੰ ਅਸੀਂ ਵਧਾ ਨਹੀਂ ਸਕੇ। ਤੇ ਬਾਬਾ ਸਾਹਿਬ ਨੇ ਤੇ ਇਹ ਵੀ ਗੱਲ ਕਹੀ ਸੀ ਆਪਣੇ ਸਮਾਜ ਦੇ ਲੋਕਾਂ ਨੂੰ ਕਿ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ, ਜਿਸ ਜਗ੍ਹਾ ਤੇ ਮੈਂ ਤੁਹਾਨੂੰ ਇਸ ਵਕਤ ਲੈ ਕੇ ਆਇਆ ਹਾਂ, ਪੰਜ ਹਜ਼ਾਰ ਸਾਲ ਦੀ ਤੁਸੀਂ ਜਿਹੜੀ ਗੁਲਾਮੀ ਜਾਂ ਗੁਲਾਮੀ ਦਾ ਰੱਸਾ ਤੁਹਾਡੇ ਗਲ ਵਿੱਚ ਪਿਆ ਏ, ਉਸ ਰੱਸੇ ਨੂੰ ਮੈਂ ਤੋੜਿਆ ਹੀ ਨਹੀਂ, ਉਸ ਰੱਸੇ ਨੂੰ ਮੈਂ ਕੱਟਿਆ ਹੀ ਨਹੀਂ। ਗੁਲਾਮੀ ਦੀਆਂ ਜੰਜੀਰਾਂ ਮੈਂ ਤੋੜੀਆਂ ਜ਼ਰੂਰ ਹਨ। ਤੇ ਜਿਹੜੀ ਮਨੂ ਸਿਮਰਤੀ ਜੁਗਾਂ ਜੁਗਾਂ ਤੋਂ ਚੱਲਦੀ ਆਈ ਸੀ, ਉਸ ਸਿਮਰਤੀ ਦਾ, ਮਨੂ ਸਿਮਰਤੀ ਦਾ ਮੈਂ ਲੱਕ ਤੋੜਿਆ ਆ, ਰੀੜ੍ਹ ਦੀ ਹੱਡੀ ਤੋੜੀ ਆ। ਸੋ ਜ਼ਿਆਦਾ ਸਮਾਂ ਨਹੀਂ ਲੈਣਾ ਭਰਾਓ, ਕਿਉਂਕਿ ਸਮਾਂ ਸੀਮਿਤ ਆ ਹਰ ਇੱਕ ਦੇ ਕੋਲ। ਜਿਹੜਾ ਸੰਘਰਸ਼ ਆ ਬਹੁਜਨ ਸਮਾਜ ਦੇ ਕੁਝ ਰਹਿਬਰਾਂ ਨੇ, ਮਹਾਂਪੁਰਸ਼ਾਂ ਨੇ, ਉਸ ਸੰਘਰਸ਼ ਦਾ ਨਿਚੋੜ ਜਿਹੜਾ ਆ ਉਹ ਬਾਬਾ ਸਾਹਿਬ ਭੀਮ ਰਾਓ Ambedkar ਸਾਹਿਬ ਜੀ ਨੇ ਸੰਵਿਧਾਨ ਦੇ ਵਿੱਚ ਦਰਜ ਕੀਤਾ ਆ ਤੇ ਇੱਕ ਸੰਵਿਧਾਨ ਦਾ ਰੂਪ ਦਿੱਤਾ ਆ। ਸੋ ਧੰਨਵਾਦ ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।